ਅੱਜ ਦੀ ਵੀਡੀਓ ਦੇਸ਼ ਦੇ ਵਿੱਚ ਇੱਕ ਨਵਾਂ ਸਕੈਮ ਸਾਹਮਣੇ ਆਇਆ, ਉਸ ਦੇ ਉੱਪਰ ਬਣਾਵਾਂਗੇ। ਉਹਦੇ ਵਿੱਚ ਕ੍ਰਿਕਟਰ ਵੀ ਆਏ ਨੇ ਜਿਨ੍ਹਾਂ ਨੇ ਇਨਵੈਸਟ ਕੀਤਾ ਆਪਣਾ ਪੈਸਾ ਇਸ ਕੰਪਨੀ ਦੇ ਵਿੱਚ। ਸੀ I D the raid ਪਈ, ਉਸ ਤੋਂ ਬਾਅਦ ਵੱਡੇ ਵੱਡੇ ਕ੍ਰਿਕਟਰਸ ਦੇ ਨਾਮ ਆਏ, ਖੁਲਾਸੇ ਹੋਏ, ਫਿਲਮ ਐਕਟਰਾਂ ਦੇ ਨਾਲ ਵੀ ਤਾਰ ਜੁੜੇ ਹੋਏ ਨੇ। ਸੋ ਵੀਡੀਓ ਦੇ ਵਿੱਚ ਅੱਗੇ ਗੱਲ ਕਰਾਂਗੇ ਉਹ ਕਿਹੜੇ-ਕਿਹੜੇ ਬੰਦੇ ਨੇ ਤੇ ਕਿਸ ਦੀ ਕੰਪਨੀ ਆ, ਕੀ ਨਾਮ ਆ ਕੰਪਨੀ ਦਾ। ਵੀਡੀਓ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਗੱਲ ਕਰਦੇ ਹਾਂ, ਛੇ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਹੋ ਗਿਆ ਇੱਕ ਹੋਰ ਨਵਾਂ ਭਾਰਤ ਦੇ ਵਿੱਚ, ਗੁਜਰਾਤ ਦੇ ਵਿੱਚ। ਬੀਜੇਪੀ ਨੇਤਾ ਭੁਪਿੰਦਰਾ ਸਿੰਘ ਜ਼ਾਲਾ ਦਾ ਨਾਮ ਆਉਂਦਾ ਪਿਆ ਤੇ ਕਿਹਾ ਜਾਂਦਾ ਇਸ ਬੰਦੇ ਨੇ ਛੇ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ, ਫਰਾਡ ਕੀਤਾ। ਰਿਪੋਰਟਾਂ ਦੇ ਅਨੁਸਾਰ, ਅਖਬਾਰ ਦੀ ਬ੍ਰੇਕਿੰਗ ਨਿਊਜ਼ ਦੇ ਅਨੁਸਾਰ, ਇਸ ਬੰਦੇ ਨੇ ਇੱਕ ਕੰਪਨੀ ਖੋਲ੍ਹੀ ਜਿਹਦਾ ਨਾਮ ਸੀਗਾ B Z group ਤੇ B Z financial services. ਉਸ ਕੰਪਨੀ ਦੇ ਥਰੂ ਇਹ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦਾ ਸੀ ਤੇ ਜਿਨ੍ਹਾਂ ਨੂੰ ਇਹ ਟਾਰਗੇਟ ਕਰਦਾ ਸੀ ਉਹ ਜ਼ਿਆਦਾਤਰ ਸਰਕਾਰੀ ਕਰਮਚਾਰੀ, ਡਾਕਟਰ, ਰਿਟਾਇਰਡ ਪਰਸਨ, ਫਾਰਮਰਸ, ਇਸ ਤਰ੍ਹਾਂ ਕ੍ਰਿਕਟਰ ਵੀ ਇਹਦੀ ਚਪੇਟ ਦੇ ਵਿੱਚ ਆਏ। ਕ੍ਰਿਕਟਰਾਂ ਦੇ ਵਿੱਚ ਵੀ ਕੋਈ ਛੋਟੇ-ਮੋਟੇ ਨਾਮ ਨਹੀਂ, ਬਹੁਤ ਵੱਡੇ ਨਾਮ ਆਏ ਕ੍ਰਿਕਟਰਾਂ ਦੇ ਵਿੱਚ। I P L international cricketer Punjab ਦੇ ਵਿੱਚੋਂ ਸ਼ੁਰੂ ਹੋ ਗਿਆ shubham gill, ਮੋਹਿਤ ਸ਼ਰਮਾ ਤੇ ਰਾਹੁਲ ਤਵੀਤੀਆ। ਇਹਨਾਂ ਨੇ ਵੀ ਇਸ ਗਰੁੱਪ ਦੇ ਵਿੱਚ ਆਪਣੇ ਪੈਸੇ ਜਿਹੜੇ ਨੇ ਇਨਵੈਸਟ ਕੀਤੇ ਤੇ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਦੀ ਜਿਹੜੀ ਇਨਵੈਸਟਮੈਂਟ ਇਹ ਕੰਪਨੀ ਦੇ ਵਿੱਚ ਹੁੰਦੀ ਸੀ। ਸੀ I D ਨੇ ਛਾਪਾ ਮਾਰਿਆ ਤੇ ਛਾਪੇ ਮਾਰਨ ਤੋਂ ਬਾਅਦ ਹੀ ਇਹ ਜਿਹੜਾ ਘੁਟਾਲਾ ਸਾਹਮਣੇ ਆਇਆ। ਭੁਪਿੰਦਰ ਝਾਲਾ ਪਹਿਲਾਂ ਹੀ ਫਰਾਰ ਹੋ ਚੁੱਕਿਆ ਸੀਗਾ ਤੇ ਸੀ I D ਨੇ ਇੱਕ ਏਜੰਟ ਸਮੇਤ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹ ਕਿੱਦਾਂ ਘੁਟਾਲਾ ਕਰਦੇ ਸੀ, ਕੀ ਸਕੈਮ ਸੀਗਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਕੰਪਨੀ ਦਾ ਕਾਰੋਬਾਰ ਕੀ ਸੀਗਾ। B Z ਜਿਹੜਾ ਫਾਈਨੈਂਸ਼ੀਅਲ ਗਰੁੱਪ ਸੀ, ਇਹ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦਾ ਸੀਗਾ। ਲੋਕਾਂ ਨੂੰ ਇਹ ਲਾਲਚ ਦਿੰਦਾ ਸੀ ਵੀ ਜਿਹੜਾ ਬੰਦਾ ਪੰਜ ਲੱਖ ਰੁਪਏ ਦੀ ਇਨਵੈਸਟਮੈਂਟ ਕਰੂਗਾ ਉਹਨੂੰ L E D T V offer ਕਰਦਾ ਸੀ। ਇਸ ਤਰੀਕੇ ਨਾਲ ਜਿਹੜਾ ਬੰਦਾ ਦਸ ਲੱਖ ਦੀ ਇਨਵੈਸਟਮੈਂਟ ਕਰਦਾ ਸੀ ਉਹਨੂੰ ਗੋਆ ਦਾ ਟ੍ਰਿਪ ਆਫਰ ਕਰਦਾ ਸੀ। ਇੱਦਾਂ ਕਰ ਕਰਕੇ ਲੋਕਾਂ ਦਾ ਉਹ ਵਿਸ਼ਵਾਸ ਜਿੱਤਦਾ ਸੀ ਤੇ ਵਾਅਦਾ ਕਰਦਾ ਸੀ ਤਿੰਨ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ ਮਹੀਨੇ ਦੇ ਵਿੱਚ ਰਿਟਰਨ ਵਾਪਸ ਦੇਣ ਦਾ। ਸੋ ਅਜਿਹਾ ਇਹ ਲੋਕਾਂ ਨੂੰ ਦਿਖਾਉਂਦਾ ਸੀ, ਲੋਕਾਂ ਨੂੰ ਲਾਲਚ ਦਿੰਦਾ ਸੀ ਤੇ ਫਿਰ ਪੈਸਾ ਜਿਹੜਾ ਸੀਗਾ ਇਨਵੈਸਟਮੈਂਟ ਕਰਦਾ ਸੀ। ਤੇ ਨਾਲ ਨਾਲ ਹੋਰ ਇਹ ਕੀ ਕਰਦਾ ਸੀ, ਇਨਵੈਸਟਮੈਂਟ ਇਕੱਠਾ ਕਰਨ ਦਾ ਤਰੀਕਾ ਕੀ ਸੀ, ਇਹ ਲੋਕਾਂ ਨੂੰ ਕਮਿਸ਼ਨ ਦਿੰਦਾ ਸੀ ਪੰਜ ਤੋਂ ਲੈ ਕੇ ਪੱਚੀ ਪਰਸੈਂਟ ਤੱਕ, ਵੀ ਜਿਹੜਾ ਬੰਦਾ ਵੱਧ ਤੋਂ ਵੱਧ ਕਲਾਇੰਟ ਦੇ ਨਾਲ ਜੋੜੂਗਾ ਉਹਨੂੰ ਇਹ ਪੰਜ ਤੋਂ ਲੈ ਕੇ ਪੱਚੀ ਪਰਸੈਂਟ ਤੱਕ ਦੀ ਅਮਾਉਂਟ ਦੇ ਅਕੋਰਡਿੰਗ ਕਮਿਸ਼ਨ ਵੀ ਦਿੰਦਾ ਸੀ। ਸੋ ਇੱਦਾਂ ਇਹ ਲੋਕਾਂ ਦਾ ਜਿਹੜਾ ਸੀਗਾ ਵਿਸ਼ਵਾਸ ਜਿੱਤਦਾ ਸੀ। ਤੇ ਨਾਲ ਜਦੋਂ ਸੀ I D ਨੇ ਛਾਪਾ ਮਾਰਿਆ ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜਾ ਭੁਪਿੰਦਰ ਝਾਲਾ ਸੀ ਇਹ ਪਹਿਲਾਂ ਆਜ਼ਾਦ ਉਮੀਦਵਾਰ ਇਲੈਕਸ਼ਨ ਦੇ ਵਿੱਚ ਖੜਾ ਸੀਗਾ, ਉਸ ਤੋਂ ਬਾਅਦ ਇਹਨੇ ਆਪਣਾ ਨਾਮ ਵਾਪਸ ਲਿਆ ਤੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ।
ਤੇ ਜਦੋਂ ਇਹਨੇ I T R ਭਰੀ ਸੀ ਉਹ ਟਾਈਮ ਦੇ ਉੱਪਰ ਆਪਣੀ, ਇਹਨੇ ਸਤਾਰਾਂ ਪੁਆਇੰਟ ਚੁਰਾਨਵੇਂ ਲੱਖ ਰੁਪਏ ਦੀ ਜਿਹੜੀ ਇਨਕਮ ਦਿਖਾਈ ਸੀਗੀ ਆਪਣੀ। ਤੇ ਦੋ ਬੈਂਕ ਅਕਾਊਂਟ ਵੀ ਮਿਲੇ ਨੇ ਇਸ ਦੇ ਨਾਲ ਰਿਲੇਟਡ, ਜਿਹਦੇ ਵਿੱਚ ਇੱਕ ਸੌ ਪਝੱਤਰ ਕਰੋੜ ਦਾ ਲੈਣ ਦੇਣਾ ਜਿਹੜਾ ਸਾਹਮਣੇ ਆਇਆ। ਸੋ ਅਲੱਗ-ਅਲੱਗ ਆਫਿਸ ਖੋਲ੍ਹੇ ਹੋਏ ਸੀਗੇ ਨੇ ਗੁਜਰਾਤ ਦੇ ਵਿੱਚ, ਆਪਣੇ ਕਈ ਸ਼ਹਿਰਾਂ ਦੇ ਵਿੱਚ ਖੋਲ੍ਹੇ ਹੋਏ ਸੀ। ਸਾਬਰਕਾਂਠਾ ਮੇਨ ਆਫਿਸ ਸੀਗਾ। ਇਸ ਤਰ੍ਹਾਂ ਇਹਨੇ ਵਡੋਦਰਾ, ਅਰਾਵਲੀ, ਗਾਂਧੀ ਨਗਰ, ਹੋਰ ਵੀ ਕਈ ਇਲਾਕਿਆਂ ਦੇ ਵਿੱਚ, ਅਲਵਾ ਦੇ ਵਿੱਚ ਜਿਹੜਾ ਗੁਜਰਾਤ ਦੇ ਵਿੱਚ ਸੀਗਾ ਆਫਿਸ ਇਹਨੇ ਆਪਣੇ ਬਣਾਏ ਹੋਏ ਸੀਗੇ। ਜਦੋਂ ਛਾਪੇਮਾਰੀ ਕਰਨੀ ਸ਼ੁਰੂ ਹੋਈ ਤਾਂ ਉਦੋਂ ਪਤਾ ਚੱਲਿਆ ਵੀ ਜਿਹੜੇ ਰੈਂਟਡ ਆਫਿਸ ਇਹਨੇ ਪਹਿਲਾਂ ਖੋਲ੍ਹੇ ਹੋਏ ਸੀ, ਉਹਨਾਂ ਵਿੱਚੋਂ ਕਈ ਆਫਿਸ ਇਹਨੇ ਬੰਦ ਕਰਤੇ ਸੀਗੇ। ਸੋ ਅਜਿਹਾ ਕੁਝ ਸਾਹਮਣੇ ਆਇਆ। ਜਦੋਂ ਪੁਲਿਸ ਨੇ ਰੇਡ ਕੀਤੀ ਤਾਂ ਰੇਡ ਦੇ ਵਿੱਚ ਇਹਦੇ ਕੋਲੋਂ ਵੀਹ ਲੱਖ ਰੁਪਏ ਕੈਸ਼ ਮਿਲਿਆ ਆਫਿਸ ਦੇ ਵਿੱਚੋਂ, ਮੋਬਾਈਲ ਮਿਲਿਆ, ਐਗਰੀਮੈਂਟ ਮਿਲੇ, ਸਰਟੀਫਿਕੇਟ ਮਿਲੇ ਤੇ ਹੋਰ ਡਾਕੂਮੈਂਟਸ ਵੀ ਕਾਫੀ ਜਿਹੜੇ ਪੁਲਿਸ ਦੇ ਹੱਥ ਲੱਗੇ ਨੇ। ਉੱਥੋਂ ਹੀ ਇਸ ਚੀਜ਼ ਦੀ ਪੁਸ਼ਟੀ ਹੋਈ ਆ ਵੀ ਜਿਹੜਾ ਭੁਪਿੰਦਰਾ ਜ਼ਾਲਾ ਸੀ ਉਹ ਫਰਾਰ ਆ ਤੇ ਉਹਦੇ ਅਗੇਂਸਟ ਆ ਜਿਹੜਾ ਲੁੱਕ ਆਊਟ ਨੋਟਿਸ ਆ ਜਾਰੀ ਕੀਤਾ ਪੁਲਿਸ ਨੇ। ਇੱਕ ਹੋਰ ਲਿੰਕ ਜਿਹੜਾ ਪੱਕੇ ਤੌਰ ਤੇ ਸਾਹਮਣੇ ਨਹੀਂ ਆ ਰਿਹਾ ਇਸ ਕੇਸ ਦੇ ਨਾਲ ਜੁੜਿਆ, sonu sood ਦਾ ਨਾਮ ਜੋੜ ਕੇ ਦਿਖਾਇਆ ਜਾ ਰਿਹਾ ਵਾ, ਪਰ ਸੀ I D ਨੇ ਇਹ ਸਪਸ਼ਟ ਨਹੀਂ ਕੀਤਾ ਵੀ ਉਹਦਾ ਲਿੰਕ ਸਿੱਧਾ ਹੈਗਾ ਕਿ ਨਹੀਂ ਹੈਗਾ, ਕਿਉਂਕਿ sonu sood ਨੇ ਇੱਕ ਅਵਾਰਡ ਸੈਰਾਮਨੀ ਦੇ ਵਿੱਚ ਇਹਨੂੰ ਅਵਾਰਡ ਦੇ ਕੇ ਸਨਮਾਨਿਤ ਕੀਤਾ ਸੀ ਮੁੰਬਈ ਦੇ ਵਿੱਚ। ਸੋ ਉਸ ਫੋਟੋ ਨੂੰ ਦੇਖ ਕੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਵੀ ਸ਼ਾਇਦ sonu sood ਦੇ ਵੀ ਲਿੰਕ ਸਿੱਧੇ ਸਿੱਧੇ ਇਸ ਬੰਦੇ ਦੇ ਨਾਲ ਹੋਣ। ਤੇ ਹੁਣ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਗੱਲ ਕਰਦੇ ਹਾਂ ਵੀ ਦੇਸ਼ ਦੇ ਵਿੱਚ ਆਮ ਪਬਲਿਕ ਆ ਜਿਹੜੀ ਉਹ ਸਰਵਾਈਵ ਕਰ ਰਹੀ ਆ ਜੌਬਸ ਦੇ ਲਈ, ਫਾਈਨੈਂਸ਼ੀਅਲ ਸਿਚੁਏਸ਼ਨ ਦੇ ਲਈ, ਕੈਸ਼ ਕ੍ਰਾਈਸਿਸ ਦੇ ਲਈ। ਲੋਕਾਂ ਕੋਲੇ ਕੰਮ ਨਹੀਂ ਹੈਗੇ, ਉਹ ਭਟਕ ਰਹੇ ਨੇ ਇੱਧਰ ਉੱਧਰ, ਕਈ ਦੇਸ਼ ਛੱਡ ਕੇ ਪੈਸਾ ਕਮਾਉਣ ਬਾਹਰ ਜਾ ਰਹੇ ਨੇ। ਤੇ ਆਪਣੇ ਦੇਸ਼ ਦੇ ਵਿੱਚ ਹਰ ਦਿਨ ਕੋਈ ਨਾ ਕੋਈ ਨਵਾਂ ਘੁਟਾਲਾ ਸਾਹਮਣੇ ਆਉਂਦਾ। ਕਦੇ ਯੂਟਿਊਬਰ ਸਕੈਮ ਆਉਂਦਾ ਵਾ, ਕਦੇ ਗੈਂਬਲਿੰਗ ਐਪਸ ਤੋਂ ਸਕੈਮ ਆਉਂਦਾ ਵਾ, ਕਦੇ ਇਨਵੈਸਟਮੈਂਟ ਕੰਪਨੀਆਂ ਦੇ ਸਕੈਮਸ ਆਉਂਦੇ ਨੇ। ਮਤਲਬ ਸਕੈਮਸ ਬਹੁਤ ਆ ਰਹੇ ਨੇ ਤੇ ਗੌਰਮੈਂਟ ਇਸ ਚੀਜ਼ ਨੂੰ ਕਿਵੇਂ ਕੰਟਰੋਲ ਕਰੂਗੀ, ਇਹ ਸੋਚਣ ਵਾਲੀ ਗੱਲ ਆ। ਤੇ ਆਮ ਪਬਲਿਕ ਹਮੇਸ਼ਾ ਹੀ ਬਲੀ ਦਾ ਬੱਕਰਾ ਬਣਦੀ ਆ। ਲੋਕਾਂ ਨੇ ਲਾਲਚ ਦੇ ਵਿੱਚ ਆ ਕੇ ਕਿੰਨਾ ਕਰੋੜਾਂ ਰੁਪਈਆ ਇਸ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਹੋਊਗਾ, ਜਿਨ੍ਹਾਂ ਨੂੰ ਉਮੀਦ ਸੀ ਵੀ ਪੈਸੇ ਵਾਪਸ ਆਉਣਗੇ ਤੇ ਅਸੀਂ ਕੋਈ ਨਾ ਕੋਈ ਆਪਣੀ ਸੁਪਨਿਆਂ ਨੂੰ ਪੂਰਾ ਕਰਾਂਗੇ, ਕੋਈ ਇਨਵੈਸਟਮੈਂਟ ਪਲੈਨਿੰਗ ਆ, ਕਿਸੇ ਨੇ ਘਰ ਲੈਣਾ ਸੀ, ਕਿਸੇ ਨੇ ਕੁਝ ਕਰਨਾ ਸੀ, ਉਹ ਸਾਰਾ ਪੈਸਾ ਵੀ ਹਾਲ ਦੀ ਘੜੀ ਦੇ ਵਿੱਚ ਉਹ ਡੁੱਬ ਚੁੱਕਿਆ ਵਾ। ਤੇ ਹੋ ਸਕਦਾ ਜਦੋਂ ਕੇਸ ਟਰਾਇਲ ਚੱਲਣਗੇ, ਕੋਰਟ ਦੀ ਕਾਰਵਾਈ ਹੋਊਗੀ, ਜੇ ਇਹ ਭੁਪਿੰਦਰ ਝਾਲਾ ਗ੍ਰਿਫਤਾਰ ਹੁੰਦਾ ਵਾ ਤਾਂ ਕੋਈ ਨਾ ਕੋਈ ਪ੍ਰੋਮਿਸ ਕਰੇ ਵੀ ਕਿੰਨੇ ਪੈਸੇ ਵਾਪਸ ਕਰੂਗਾ ਆਪਣੇ ਕਲਾਇੰਟਸ ਨੂੰ। ਪੂਰੇ ਤੋਂ ਨਹੀਂ ਕਰਦੇ ਤਾਂ ਕੁਝ ਪੋਰਸ਼ਨ ਹੀ ਵਾਪਸ ਕਰਨਾ ਪਊਗਾ ਜੇ ਕਰੂਗਾ ਵੀ। ਤੋ ਇਹ ਅੱਗੇ ਜਦੋਂ ਕਾਨੂੰਨੀ ਕਾਰਵਾਈ ਹੋਊਗੀ ਉਦੋਂ ਦੇਖਣ ਦੀ ਗੱਲ ਆ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।